abhishek kumar Sachkhand Sri Darbar Sahib ਵਿਖੇ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। abhishek kumar ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਦੱਸਿਆ ਕਿ BIG Boss ਸਤਾਰਾਂ ਦੇ ਵਿੱਚੋਂ ਉਹਨਾਂ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਅਤੇ ਉਹ ਚਾਹੁੰਦੇ ਸਨ ਕਿ ਬਿੱਗ ਬੌਸ ਵਿੱਚੋਂ ਬਾਹਰ ਆਉਣ ਤੋਂ ਬਾਅਦ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਉਣ, ਜਿਸ ਦੇ ਚਲਦੇ ਅੱਜ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਪਹੁੰਚੇ ਹਨ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ abhishek kumar ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ ਇਸ ਵੀਡੀਓ ਦੇ ਵਿੱਚ।
ਤੇ ਮੈਨੂੰ ਤੁਸੀਂ ਪੰਜਾਬੀ 'ਚ ਵੀ ਗੱਲ ਕਰ।
ਹਾਂਜੀ ਹਾਂਜੀ। ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਹੋ ਨਤਮਸਤਕ ਹੋਣ ਲਈ, ਕੀ ਕਹਿਣਾ ਚਾਹੋਗੇ?
ਸਰ, ਮੈਂ ਜਦ ਬਿਗ ਬੌਸ ਦੇ ਅੰਦਰ ਸੀਗਾ, ਉਦੋਂ ਮੈਂ ਮੰਨਤ ਮੰਗੀ ਸੀ ਕਿ ਬਾਹਰ ਨਿਕਲਦੇ ਹੀ ਮੈਂ ਆਉਂਗਾ। ਥੋੜਾ ਜਿਹਾ ਲੇਟ ਹੋ ਗਿਆ, ਬਟ ਮੈਂ ਪਹੁੰਚ ਗਿਆ। ਜ਼ਰੂਰੀ ਸੀਗਾ ਉਰੇ ਆਉਣਾ, ਕਿਉਂਕਿ ਬਾਰ-ਬਾਰ ਦਿਲ ਚ ਆ ਰਿਹਾ ਸੀ ਕਿ ਕਿਉਂ ਨਹੀਂ ਜਾ ਪਾ ਰਿਹਾ, ਕਿਉਂ ਨਹੀਂ ਜਾ ਪਾ ਰਿਹਾ, ਤੇ ਫਾਈਨਲੀ ਮੈਂ ਆ ਗਿਆ ਤੇ ਬਸ ਮੈਂ ਬਹੁਤ ਖੁਸ਼ ਹਾਂ।
ਬਿਗ ਬਿਗ ਬੌਸ ਦੀ ਜਿਹੜੀ ਤੁਹਾਡੀ ਜਰਨੀ ਹੈ, ਕਿੱਦਾਂ ਦੀ ਰਹੀ ਹੈ?
ਬਹੁਤ ਵਧੀਆ ਸੀ ਸਰ, ਬਹੁਤ ਉਤਾਰ ਚੜ੍ਹਾਵਾ ਹੈ, ਇਮੋਸ਼ਨਲੀ ਮੈਂਟਲੀ ਬਹੁਤ ਬ੍ਰੇਕਡਾਊਨ ਹੋਇਆ, ਬਟ ਅੱਜ ਮੈਂ ਟੌਪ ਟੂ ਚ ਪਹੁੰਚ ਗਿਆ ਸੀ। ਤੇ ਅੱਜ ਮੈਂ ਦੁਬਾਰਾ ਤੇ ਉਰੇ ਆਇਆ। ਮੈਂ ਬਹੁਤ ਵਾਰ ਉਰੇ ਆ ਚੁੱਕਿਆ, ਕਿਉਂਕਿ ਮੈਂ ਹਮੇਸ਼ਾ ਜਿਹੜੀ ਵੀ ਮੰਨਤ ਮੰਗਦਾ ਉਰੇ ਆ ਕੇ ਮੇਰੀ ਮਤਲਬ ਮੰਗਦਾ ਤੇ ਪੂਰੀ ਹੁੰਦੀ ਆ, ਫਿਰ ਦੁਬਾਰਾ ਤੇ ਆਉਂਦਾ। ਤੇ ਸਟਾਰਟਿੰਗ ਵੀ ਮੈਂ ਉਰੇ ਹੀ ਹੋਈ ਸੀਗੀ, ਮਿਸਟਰ ਪੰਜਾਬ ਮੈਂ ਸਟਾਰਟ ਕੀਤਾ ਸੀ, ਉਰੇ ਹੀ ਆਡੀਸ਼ਨ ਦਿੱਤਾ ਸੀਗਾ ਤੇ ਬਹੁਤ ਖੁਸ਼ ਹਾਂ ਉਰੇ ਆ ਕੇ।
ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਜੀ ਸਰ, ਹੁਣੇ ਮੇਰਾ ਸਾਂਵਰੇ ਗਾਣਾ ਰਿਲੀਜ਼ ਹੋਇਆ, ਉਹ ਟ੍ਰੈਂਡ ਕਰ ਰਿਹਾ YouTube ਤੇ ਵੀ, Instagram ਤੇ ਵੀ, ਤੇ ਬਹੁਤ ਜ਼ਿਆਦਾ ਹਿੱਟ ਹੋ ਗਿਆ। ਬਾਕੀ ਜਿਵੇਂ ਜਿਵੇਂ ਆਂਦਾ ਜਾਊਗਾ, ਮੈਂ ਹਲੇ ਦੱਸ ਨਹੀਂ ਸਕਦਾ ਕੀ ਕੀ ਆ ਰਿਹਾ, ਬਟ ਜਿਹੜੇ ਵੀ ਪ੍ਰੋਜੈਕਟ ਆਣਗੇ ਮੈਂ ਪਤਾ ਲੱਗ ਲੱਗੀ।
ਅੱਜ ਅਰਦਾਸ ਕਰਨ ਲਈ ਪਹੁੰਚੇ, ਸਫਲਤਾ ਲਈ।
ਹਾਂਜੀ ਹਾਂਜੀ। ਤੇ ਮੈਨੂੰ ਤੁਸੀਂ ਪੰਜਾਬੀ 'ਚ ਵੀ ਗੱਲ ਕਰ।
ਹਾਂਜੀ ਹਾਂਜੀ। ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਹੋ ਨਤਮਸਤਕ ਹੋਣ ਲਈ, ਕੀ ਕਹਿਣਾ ਚਾਹੋਗੇ?
ਸਰ, ਮੈਂ ਜਦ ਬਿਗ ਬੌਸ ਦੇ ਅੰਦਰ ਸੀਗਾ, ਉਦੋਂ ਮੈਂ ਮੰਨਤ ਮੰਗੀ ਸੀ ਕਿ ਬਾਹਰ ਨਿਕਲਦੇ ਹੀ ਮੈਂ ਆਉਂਗਾ। ਥੋੜਾ ਜਿਹਾ ਲੇਟ ਹੋ ਗਿਆ, ਬਟ ਮੈਂ ਪਹੁੰਚ ਗਿਆ। ਜ਼ਰੂਰੀ ਸੀਗਾ ਉਰੇ ਆਉਣਾ, ਕਿਉਂਕਿ ਬਾਰ-ਬਾਰ ਦਿਲ ਚ ਆ ਰਿਹਾ ਸੀ ਕਿ ਕਿਉਂ ਨਹੀਂ ਜਾ ਪਾ ਰਿਹਾ, ਕਿਉਂ ਨਹੀਂ ਜਾ ਪਾ ਰਿਹਾ, ਤੇ ਫਾਈਨਲੀ ਮੈਂ ਆ ਗਿਆ ਤੇ ਬਸ ਮੈਂ ਬਹੁਤ ਖੁਸ਼ ਹਾਂ।
ਬਿਗ ਬਿਗ ਬੌਸ ਦੀ ਜਿਹੜੀ ਤੁਹਾਡੀ ਜਰਨੀ ਹੈ, ਕਿੱਦਾਂ ਦੀ ਰਹੀ ਹੈ?
ਬਹੁਤ ਵਧੀਆ ਸੀ ਸਰ, ਬਹੁਤ ਉਤਾਰ ਚੜ੍ਹਾਵਾ ਹੈ, ਇਮੋਸ਼ਨਲੀ ਮੈਂਟਲੀ ਬਹੁਤ ਬ੍ਰੇਕਡਾਊਨ ਹੋਇਆ, ਬਟ ਅੱਜ ਮੈਂ ਟੌਪ ਟੂ ਚ ਪਹੁੰਚ ਗਿਆ ਸੀ। ਤੇ ਅੱਜ ਮੈਂ ਦੁਬਾਰਾ ਤੇ ਉਰੇ ਆਇਆ। ਮੈਂ ਬਹੁਤ ਵਾਰ ਉਰੇ ਆ ਚੁੱਕਿਆ, ਕਿਉਂਕਿ ਮੈਂ ਹਮੇਸ਼ਾ ਜਿਹੜੀ ਵੀ ਮੰਨਤ ਮੰਗਦਾ ਉਰੇ ਆ ਕੇ ਮੇਰੀ ਮਤਲਬ ਮੰਗਦਾ ਤੇ ਪੂਰੀ ਹੁੰਦੀ ਆ, ਫਿਰ ਦੁਬਾਰਾ ਤੇ ਆਉਂਦਾ। ਤੇ ਸਟਾਰਟਿੰਗ ਵੀ ਮੈਂ ਉਰੇ ਹੀ ਹੋਈ ਸੀਗੀ, ਮਿਸਟਰ ਪੰਜਾਬ ਮੈਂ ਸਟਾਰਟ ਕੀਤਾ ਸੀ, ਉਰੇ ਹੀ ਆਡੀਸ਼ਨ ਦਿੱਤਾ ਸੀਗਾ ਤੇ ਬਹੁਤ ਖੁਸ਼ ਹਾਂ ਉਰੇ ਆ ਕੇ।
ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਜੀ ਸਰ, ਹੁਣੇ ਮੇਰਾ ਸਾਂਵਰੇ ਗਾਣਾ ਰਿਲੀਜ਼ ਹੋਇਆ, ਉਹ ਟ੍ਰੈਂਡ ਕਰ ਰਿਹਾ YouTube ਤੇ ਵੀ, Instagram ਤੇ ਵੀ, ਤੇ ਬਹੁਤ ਜ਼ਿਆਦਾ ਹਿੱਟ ਹੋ ਗਿਆ। ਬਾਕੀ ਜਿਵੇਂ ਜਿਵੇਂ ਆਂਦਾ ਜਾਊਗਾ, ਮੈਂ ਹਲੇ ਦੱਸ ਨਹੀਂ ਸਕਦਾ ਕੀ ਕੀ ਆ ਰਿਹਾ, ਬਟ ਜਿਹੜੇ ਵੀ ਪ੍ਰੋਜੈਕਟ ਆਣਗੇ ਮੈਂ ਪਤਾ ਲੱਗ ਲੱਗੀ।
ਅੱਜ ਅਰਦਾਸ ਕਰਨ ਲਈ ਪਹੁੰਚੇ, ਸਫਲਤਾ ਲਈ।
ਹਾਂਜੀ ਹਾਂਜੀ। Thank you sir. ਧੰਨਵਾਦ। ਤੇ ਮੈਨੂੰ ਤੁਸੀਂ ਪੰਜਾਬੀ 'ਚ ਵੀ ਗੱਲ ਕਰ।
ਹਾਂਜੀ ਹਾਂਜੀ। ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਹੋ ਨਤਮਸਤਕ ਹੋਣ ਲਈ, ਕੀ ਕਹਿਣਾ ਚਾਹੋਗੇ?
ਸਰ, ਮੈਂ ਜਦ ਬਿਗ ਬੌਸ ਦੇ ਅੰਦਰ ਸੀਗਾ, ਉਦੋਂ ਮੈਂ ਮੰਨਤ ਮੰਗੀ ਸੀ ਕਿ ਬਾਹਰ ਨਿਕਲਦੇ ਹੀ ਮੈਂ ਆਉਂਗਾ। ਥੋੜਾ ਜਿਹਾ ਲੇਟ ਹੋ ਗਿਆ, ਬਟ ਮੈਂ ਪਹੁੰਚ ਗਿਆ। ਜ਼ਰੂਰੀ ਸੀਗਾ ਉਰੇ ਆਉਣਾ, ਕਿਉਂਕਿ ਬਾਰ-ਬਾਰ ਦਿਲ ਚ ਆ ਰਿਹਾ ਸੀ ਕਿ ਕਿਉਂ ਨਹੀਂ ਜਾ ਪਾ ਰਿਹਾ, ਕਿਉਂ ਨਹੀਂ ਜਾ ਪਾ ਰਿਹਾ, ਤੇ ਫਾਈਨਲੀ ਮੈਂ ਆ ਗਿਆ ਤੇ ਬਸ ਮੈਂ ਬਹੁਤ ਖੁਸ਼ ਹਾਂ।
ਬਿਗ ਬਿਗ ਬੌਸ ਦੀ ਜਿਹੜੀ ਤੁਹਾਡੀ ਜਰਨੀ ਹੈ, ਕਿੱਦਾਂ ਦੀ ਰਹੀ ਹੈ?
ਬਹੁਤ ਵਧੀਆ ਸੀ ਸਰ, ਬਹੁਤ ਉਤਾਰ ਚੜ੍ਹਾਵਾ ਹੈ, ਇਮੋਸ਼ਨਲੀ ਮੈਂਟਲੀ ਬਹੁਤ ਬ੍ਰੇਕਡਾਊਨ ਹੋਇਆ, ਬਟ ਅੱਜ ਮੈਂ ਟੌਪ ਟੂ ਚ ਪਹੁੰਚ ਗਿਆ ਸੀ। ਤੇ ਅੱਜ ਮੈਂ ਦੁਬਾਰਾ ਤੇ ਉਰੇ ਆਇਆ। ਮੈਂ ਬਹੁਤ ਵਾਰ ਉਰੇ ਆ ਚੁੱਕਿਆ, ਕਿਉਂਕਿ ਮੈਂ ਹਮੇਸ਼ਾ ਜਿਹੜੀ ਵੀ ਮੰਨਤ ਮੰਗਦਾ ਉਰੇ ਆ ਕੇ ਮੇਰੀ ਮਤਲਬ ਮੰਗਦਾ ਤੇ ਪੂਰੀ ਹੁੰਦੀ ਆ, ਫਿਰ ਦੁਬਾਰਾ ਤੇ ਆਉਂਦਾ। ਤੇ ਸਟਾਰਟਿੰਗ ਵੀ ਮੈਂ ਉਰੇ ਹੀ ਹੋਈ ਸੀਗੀ, ਮਿਸਟਰ ਪੰਜਾਬ ਮੈਂ ਸਟਾਰਟ ਕੀਤਾ ਸੀ, ਉਰੇ ਹੀ ਆਡੀਸ਼ਨ ਦਿੱਤਾ ਸੀਗਾ ਤੇ ਬਹੁਤ ਖੁਸ਼ ਹਾਂ ਉਰੇ ਆ ਕੇ।
ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਜੀ ਸਰ, ਹੁਣੇ ਮੇਰਾ ਸਾਂਵਰੇ ਗਾਣਾ ਰਿਲੀਜ਼ ਹੋਇਆ, ਉਹ ਟ੍ਰੈਂਡ ਕਰ ਰਿਹਾ YouTube ਤੇ ਵੀ, Instagram ਤੇ ਵੀ, ਤੇ ਬਹੁਤ ਜ਼ਿਆਦਾ ਹਿੱਟ ਹੋ ਗਿਆ। ਬਾਕੀ ਜਿਵੇਂ ਜਿਵੇਂ ਆਂਦਾ ਜਾਊਗਾ, ਮੈਂ ਹਲੇ ਦੱਸ ਨਹੀਂ ਸਕਦਾ ਕੀ ਕੀ ਆ ਰਿਹਾ, ਬਟ ਜਿਹੜੇ ਵੀ ਪ੍ਰੋਜੈਕਟ ਆਣਗੇ ਮੈਂ ਪਤਾ ਲੱਗ ਲੱਗੀ।
ਅੱਜ ਅਰਦਾਸ ਕਰਨ ਲਈ ਪਹੁੰਚੇ, ਸਫਲਤਾ ਲਈ।
ਹਾਂਜੀ ਹਾਂਜੀ। Thank you sir. ਧੰਨਵਾਦ। ਤੇ ਮੈਨੂੰ ਤੁਸੀਂ ਪੰਜਾਬੀ 'ਚ ਵੀ ਗੱਲ ਕਰ।
ਹਾਂਜੀ ਹਾਂਜੀ। ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਹੋ ਨਤਮਸਤਕ ਹੋਣ ਲਈ, ਕੀ ਕਹਿਣਾ ਚਾਹੋਗੇ?
ਸਰ, ਮੈਂ ਜਦ ਬਿਗ ਬੌਸ ਦੇ ਅੰਦਰ ਸੀਗਾ, ਉਦੋਂ ਮੈਂ ਮੰਨਤ ਮੰਗੀ ਸੀ ਕਿ ਬਾਹਰ ਨਿਕਲਦੇ ਹੀ ਮੈਂ ਆਉਂਗਾ। ਥੋੜਾ ਜਿਹਾ ਲੇਟ ਹੋ ਗਿਆ, ਬਟ ਮੈਂ ਪਹੁੰਚ ਗਿਆ। ਜ਼ਰੂਰੀ ਸੀਗਾ ਉਰੇ ਆਉਣਾ, ਕਿਉਂਕਿ ਬਾਰ-ਬਾਰ ਦਿਲ ਚ ਆ ਰਿਹਾ ਸੀ ਕਿ ਕਿਉਂ ਨਹੀਂ ਜਾ ਪਾ ਰਿਹਾ, ਕਿਉਂ ਨਹੀਂ ਜਾ ਪਾ ਰਿਹਾ, ਤੇ ਫਾਈਨਲੀ ਮੈਂ ਆ ਗਿਆ ਤੇ ਬਸ ਮੈਂ ਬਹੁਤ ਖੁਸ਼ ਹਾਂ।
ਬਿਗ ਬਿਗ ਬੌਸ ਦੀ ਜਿਹੜੀ ਤੁਹਾਡੀ ਜਰਨੀ ਹੈ, ਕਿੱਦਾਂ ਦੀ ਰਹੀ ਹੈ?
ਬਹੁਤ ਵਧੀਆ ਸੀ ਸਰ, ਬਹੁਤ ਉਤਾਰ ਚੜ੍ਹਾਵਾ ਹੈ, ਇਮੋਸ਼ਨਲੀ, ਮੈਂਟਲੀ ਬਹੁਤ ਬ੍ਰੇਕਡਾਊਨ ਹੋਇਆ, ਬਟ ਅੱਜ ਮੈਂ ਟੌਪ ਟੂ ਚ ਪਹੁੰਚ ਗਿਆ ਸੀ ਤੇ ਅੱਜ ਮੈਂ ਦੁਬਾਰਾ ਤੇ ਉਰੇ ਆਇਆ। ਮੈਂ ਬਹੁਤ ਵਾਰ ਉਰੇ ਆ ਚੁੱਕਿਆ, ਕਿਉਂਕਿ ਮੈਂ ਹਮੇਸ਼ਾ ਜਿਹੜੀ ਵੀ ਮੰਨਤ ਮੰਗਦਾ ਉਰੇ ਆ ਕੇ ਮੇਰੀ ਮਤਲਬ ਮੰਗਦਾ ਤੇ ਪੂਰੀ ਹੁੰਦੀ ਆ, ਫਿਰ ਦੁਬਾਰਾ ਤੇ ਆਉਂਦਾ।
ਆਈਡੀ ਉੱਤੇ ਕਰੋ ਯਾਰ।
ਤੇ ਸਟਾਰਟਿੰਗ ਵੀ ਮੈਂ ਉਰੇ ਹੀ ਹੋਈ ਸੀਗੀ, ਮਿਸਟਰ ਪੰਜਾਬ ਮੈਂ ਸਟਾਰਟ ਕੀਤਾ ਸੀ, ਉਰੇ ਹੀ ਆਡੀਸ਼ਨ ਦਿੱਤਾ ਸੀਗਾ ਤੇ ਬਹੁਤ ਖੁਸ਼ ਹਾਂ ਉਰੇ ਆ ਕੇ।
ਕੋਈ।